ਇੱਕ ਬੁਲਟ ਮੋਟਰਸਾਈਕਲ ਸਵਾਰ ਨੇ 4 ਸਾਲਾ ਮਾਸੂਮ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਹੈ, ਜਿਸ ਦੇ ਚਲਦਿਆਂ ਇਹ ਮਾਸੂਮ ਬੱਚਾ ਦੂਰ ਸੜਕ ਤੇ ਜਾ ਕੇ ਡਿੱਗਿਆ ਅਤੇ ਗੰਭੀਰ ਰੂਪ ਦੇ ਵਿੱਚ ਹੁਣ ਜ਼ਖਮੀ ਵੀ ਹੋਇਆ ਹੈ। ਦੱਸ ਦਈਏ ਕਿ ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ, ਉੱਥੇ ਹੀ ਇਹ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋ ਗਈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਬੱਚਾ ਜਿਵੇਂ ਹੀ ਸੜਕ ਪਾਰ ਕਰਨ ਨੂੰ ਭੱਜਦਾ ਹੈ ਤਾਂ ਬੁਲਟ ਮੋਟਰਸਾਈਕਲ ਜ਼ੋਰਦਾਰ ਟੱਕਰ ਮਾਰਦਾ ਹੈ ਤੇ ਇਸ ਦੌਰਾਨ ਉਹ ਦੂਰ ਜਾ ਕੇ ਡਿੱਗ ਜਾਂਦਾ ਹੈ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਇਸ ਵੇਲੇ ਚੱਲ ਰਿਹਾ। ਮੁੱਢਲੀ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ ਇਸ ਮਾਸੂਮ ਬੱਚੇ ਦੇ ਪੂਰੇ ਸਰੀਰ ਤੇ ਕਈ ਸੱਟਾਂ ਲੱਗੀਆਂ ਨੇ, ਜਿਸ ਦੇ ਚਲਦਿਆਂ ਉਸ ਨੂੰ ਸਿਰ ਅਤੇ ਪੈਰ ਦਾ ਫ੍ਰੈਕਚਰ ਵੀ ਆਇਆ। ਹੁਣ ਇਸ ਵਿਚਾਲੇ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਇਸ ਦਾ ਜ਼ਿੰਮੇਵਾਰ ਕੌਣ ਹੈ, ਇਹ ਬੱਚਾ ਜਾਂ ਫਿਰ ਬੁਲਟ ਸਵਾਰ? ਕਿਉਂਕਿ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਬੱਚਾ ਦੂਰੋਂ ਦੀ ਭੱਜਦਾ ਹੋਇਆ ਸੜਕ ਪਾਰ ਕਰ ਰਿਹਾ ਹੁੰਦਾ ਹੈ ਤੇ ਅਚਾਨਕ ਬੁਲਟ ਮੋਟਰਸਾਈਕਲ ਉਸ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ ਅਤੇ ਫਿਰ ਉਹ ਕੋਸੋਂ ਦੂਰ ਜਾ ਕੇ ਡਿੱਗ ਜਾਂਦਾ ਹੈ। ਇਹ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਮਾਸੂਮ ਇਸ ਅਚਾਨਕ ਵਾਪਰੇ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਹਾਲਾਂਕਿ ਇਸ ਵਿਚਾਲੇ ਉਸ ਨੂੰ ਜ਼ਰੂਰ ਗੰਭੀਰ ਰੂਪ ਦੇ ਵਿੱਚ ਸੱਟਾਂ ਆਈਆਂ ਨੇ, ਜਿਸ ਦੇ ਚਲਦੇ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਰੈਫਰ ਕਰ ਦਿੱਤਾ ਗਿਆ। ਹੁਣ ਪਰਿਵਾਰ ਦੇ ਵੱਲੋਂ ਵੀ ਪੁਲਿਸ ਤੋਂ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।
ਸਰ, ਪਿਊਸ਼ ਹੈ ਬੱਚਾ ਇਹ ਮੇਰਾ, ਜੋ ਮੇਰਾ ਭਾਣਜਾ ਹੈ, ਜੋ 3 ਸਾਲ ਤੋਂ ਸਾਡੇ ਲਵੇ ਹੀ ਰਹਿ ਰਿਹਾ ਹੈ। ਅਸਲ ਦੇ ਵਿੱਚ ਇਹ ਬਾਹਰ ਇੱਕ ਸਾਈਡ ਤੇ ਖੜਾ ਸੀ, ਇੱਕ ਬੁਲਟ ਮੋਟਰਸਾਈਕਲ ਤੇ ਸਰਦਾਰ ਮੁੰਡਾ ਸੀ ਜੋ ਬਹੁਤ ਹੀ ਅਣਗਹਿਲੀ ਨਾਲ ਤੇ ਬਹੁਤ ਹੀ ਤੇਜ਼ ਸਪੀਡ ਨਾਲ ਆਇਆ ਤੇ ਬੱਚੇ ਨੂੰ ਟੱਕਰ ਮਾਰੀ ਤੇ ਬੱਚਾ ਹਵਾ 'ਚ ਉੱਡਦਾ ਗਿਆ। ਬਾਕੀ ਵੀਡੀਓ ਫਿਲਹਾਲ ਤੁਹਾਡੇ ਲਵੇ ਸਾਰੀਆਂ ਪਹੁੰਚ ਚੁੱਕੀਆਂ। ਅਸੀਂ ਨਾਲ ਦੀ ਨਾਲ ਨੂੰ ਚੱਕਿਆ ਤੇ ਸਰਕਾਰੀ ਹਸਪੀਟਲ ਲੈ ਗਏ ਤੇ ਸਰਕਾਰੀ ਹਸਪੀਟਲ ਵਾਲਿਆਂ ਨੇ ਨਾਲ ਦੇ ਸਾਨੂੰ ਰਜਿੰਦਰਾ ਰੈਫਰ ਕਰਤਾ ਹੈ। ਸਥਿਤੀ ਬਸ ਸਰ ਬੱਚੇ ਦੀ ਆਹ ਉਹ ਬੱਚੇ ਨੂੰ ਹੋਸ਼ ਹੈਗਾ, ਸਿਰ ਤੇ ਨਾਜ਼ੁਕ ਸੱਟਾਂ ਨੇ ਜੀ ਅੰਦਰੂਨੀਆਂ ਤੇ ਪੱਟ ਬੱਚੇ ਦਾ ਟੁੱਟ ਚੁੱਕਿਆ ਤੇ ਉਹ ਡਾਕਟਰ ਸਾਹਿਬ ਕਹਿ ਰਹੇ ਨੇ ਵੀ 24 ਘੰਟੇ ਅਸੀਂ ਹਜੇ ਹੋਰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਰੇਟ ਕਰਾਂਗੇ ਜੀ।
ਤੇ ਸਰ, ਹੁਣ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਪੁਲਿਸ ਪ੍ਰਸ਼ਾਸਨ ਆਇਆ ਜਿਨ੍ਹਾਂ ਵੱਲੋਂ ਬਿਆਨ ਲਿਖਿਆ ਗਿਆ?
ਹਾਂਜੀ, ਇੱਕ ਪ੍ਰਸ਼ਾਸਨ ਦਾ ਆਏ ਨੇ ਨਾਭੇ ਤੋਂ ਪੁਲਿਸ ਵਾਲੇ ਤੇ ਉਹ ਬਿਆਨ ਲੈ ਕੇ ਗਏ ਨੇ ਜੀ।
ਸਰ, ਕੀ ਮੰਗ ਕਰਦੇ ਹੋ ਕਿ ਜਿਹੜੇ ਇਹੋ ਜਿਹੇ ਹਾਦਸੇ ਹੁੰਦੇ ਨੇ, ਕੀ ਮਤਲਬ ਕੀ ਅਪੀਲ ਕਰਦੇ ਹੋ?
ਨਹੀਂ, ਅਸੀਂ ਪ੍ਰਸ਼ਾਸਨ ਨੂੰ ਸਰ ਇਹੀ ਅਪੀਲ ਕਰਦੇ ਹਾਂ ਵੀ ਇਹ ਬੱਚਿਆਂ ਨੂੰ ਬਾਈਕ ਦਾ ਨਾ ਦਿੱਤਾ ਜਾਵੇ ਇੰਨੀ ਛੋਟੀ ਉਮਰ ਦੇ ਨੂੰ ਤੇ ਆਪਣੀ ਸਪੀਡ ਤੇ ਕੰਟਰੋਲ ਰੱਖਣ ਤੇ ਪ੍ਰਸ਼ਾਸਨ ਵੀ ਜੋ ਸ਼ਹਿਰ ਦੇ ਵਿੱਚ ਬਣਦੇ ਰੈਂਪ ਬਣਾਏ ਜਾਣ ਤੇ ਵੀ ਇਹ ਜਿਹੇ ਹਾਦਸੇ ਹੋਣ ਤੋਂ ਬਚਣ ਜੀ। ਬੱਚਾ ਕੋਈ ਵੀ ਹੋ ਸਕਦਾ, ਸਾਡਾ ਜਾਂ ਕਿਸੇ ਦਾ ਵੀ।
ਕੱਲ ਤਕਰੀਬਨ 5-6 ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਮੋਟਰਸਾਈਕਲ ਕੋਈ ਜਾ ਰਿਹਾ ਸੀਗਾ, ਜਿਵੇਂ ਵੀਡੀਓ ਵਿੱਚ ਦੇਖ ਰਹੇ ਹਾਂ, ਤੇ ਬੱਚੇ ਨੂੰ ਉਹਨੇ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਉਹ ਭੱਜ ਗਿਆ ਜੀ। ਤੇ ਵੀਡੀਓ ਵਿੱਚ ਦੇਖਿਆ ਕਿ ਬੱਚਾ ਕਾਫੀ ਦੂਰ ਜਾ ਕੇ ਗਿਰਿਆ ਹੈਗਾ। ਸਾਡੀ ਮਤਲਬ ਇੱਕ ਸਾਰਾ ਮਹੱਲਾ ਨਿਵਾਸੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਲਵੇ ਤੇ ਜਿਹੜੇ ਅੰਡਰ ਏਜ ਬੱਚੇ ਨੇ, ਘੱਟ ਉਮਰ ਦੇ ਬੱਚੇ ਨੇ ਜਾਂ ਸਕੂਲ ਗੋਇੰਗ ਬੱਚੇ ਨੇ, ਉਹਨਾਂ ਦੇ ਚੈਕਿੰਗ ਕੀਤੀ ਜਾਵੇ, ਕਿਉਂਕਿ ਬੱਚੇ ਬਹੁਤ ਤੇਜ਼ ਰਫ਼ਤਾਰੀ ਨਾਲ ਲੰਘਦੇ ਨੇ, ਉਹਨਾਂ ਦੀ ਉਮਰ ਨਹੀਂ ਹੋਈ 18 ਸਾਲ। ਦੂਜਾ ਗੱਲ ਇਹ ਹੈ ਕਿ ਅਸੀਂ ਕਮੇਟੀ ਦੇ ਵਿੱਚ ਈਓ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਸੀਗਾ ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਵੱਲੋਂ ਕਿ ਸਾਡੇ ਉਰੇ ਜਿਹੜੇ ਸਪੀਡ ਬ੍ਰੇਕਰ ਬਣਾਏ ਜਾਣ, ਤਾਂ ਜੋ ਜਿਹੜੀ ਸਪੀਡ ਦੀ ਥੋੜ੍ਹੀ ਜਿਹੀ ਕਮੀ ਆਵੇਗੀ ਤਾਂ ਐਕਸੀਡੈਂਟ ਹੋਣ ਦਾ ਜਿਹੜਾ ਖਤਰਾ ਘਟੇਗਾ।
ਕੱਲ੍ਹ ਇਹ ਘਟਨਾ ਵਾਪਰੀ ਆ ਜੀ, ਬੁਲਟ ਤੇ ਮੁੰਡਾ ਆ ਰਿਹਾ ਸੀਗਾ ਤੇ ਬੱਚਾ ਇੱਥੋਂ ਨਿਕਲ ਰਿਹਾ ਸੀਗਾ, ਉਹ ਕਾਫੀ ਸਪੀਡ ਤੇ ਸੀਗਾ ਤੇ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਨੇ ਵਿਚਾਰੇ ਦੇ। ਇਹਨਾਂ ਨੂੰ ਕਾਫੀ ਟਾਈਮ ਤੋਂ ਕਹਿੰਦੇ ਆ ਵੀ ਹੰਪ ਬਣਾ ਦਿਓ, ਹੰਪ ਬਣਾ ਦਿਓ, ਇਹਨਾਂ ਨੇ ਬਣਾਏ ਨਹੀਂ। ਕਮੇਟੀ 'ਚ ਵੀ ਦੇ ਕੇ ਆਏ ਨੇ ਈਓ ਸਾਹਿਬ ਨੂੰ, ਕਿਸੇ ਨੇ ਸੁਣਾਈ ਨਹੀਂ ਕੀਤੀ ਹਾਲੇ ਤੱਕ। ਕਿਰਪਾ ਕਰਕੇ ਇੱਥੇ ਸਪੀਡ ਬਹੁਤ ਹੈ, ਪੁਲਿਸ ਨੂੰ ਵੀ ਦੇਖਣਾ ਚਾਹੀਦਾ।
ਇਹ ਸਾਨੂੰ ਕੱਲ ਦੇਰ ਰਾਤ ਇੱਕ ਇੰਟੀਮੇਸ਼ਨ ਮਿਲੀ ਸੀ ਸਿਵਲ ਹਸਪਤਾਲ ਨਾਭਾ ਤੋਂ। ਇੱਕ 4 ਸਾਲ ਦਾ ਬੱਚਾ, ਪਿਊਸ਼ ਦਾ ਨਾਂ ਹੈਗਾ, ਇਹ ਬਠਿੰਡਿਆ ਮਹੱਲੇ ਇੱਥੇ ਆਪਣੇ ਜਿਹੜੀ ਇਹਦੀ ਮੰਮੀ ਹੈ ਇੱਥੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਪਿਛਲੇ 1.5-2 ਸਾਲ ਤੋਂ। ਤੇ ਇਹਨੂੰ ਕਿਸੇ ਬੁਲਟ ਮੋਟਰਸਾਈਕਲ ਜਿਹੜਾ ਅਨਨੋਨ ਪਰਸਨ ਹੈ, ਨਾਮ ਨੂਮ ਅਜੇ ਉਹਦੇ ਬਾਰੇ ਪਤਾ ਨਹੀਂ ਲੱਗਿਆ, ਉਹਨੇ ਇਹਨੂੰ ਫੇਟ ਮਾਰ ਕੇ ਜਿਹੜਾ ਮੋਟਰਸਾਈਕਲ ਉਹ ਲੈ ਕੇ ਫਰਾਰ ਹੋ ਗਿਆ ਉੱਥੋਂ। ਤੇ ਸਾਨੂੰ ਇੰਟੀਮੇਸ਼ਨ ਮਿਲੀ ਸੀ ਵੀ ਇਹ ਤਾਂ ਪਹਿਲਾਂ ਇਹ ਸਿਵਲ ਹਸਪਤਾਲ ਨਾਭਾ ਦਾਖਲ ਸੀ, ਪਰੰਤੂ ਇਹਦੀ ਸਿਹਤ ਜਿਹੜੀ ਹੈ ਜ਼ਿਆਦਾ ਖਰਾਬ ਹੋਣ ਕਰਕੇ ਇਹਨੂੰ ਨਾਭੇ ਤੋਂ ਰਜਿੰਦਰਾ ਹਸਪਤਾਲ ਰੈਫਰ ਕਰਤਾ ਸੀ। ਇੱਥੇ ਜਿਹੜਾ ਬੱਚਾ ਅਜੇ ਡਾਕਟਰ ਉਹਦੇ ਬਾਰੇ ਅਜੇ ਕੁਝ ਨਹੀਂ ਕਹਿ ਰਹੇ। ਬਾਕੀ ਸੱਟਾਂ ਉਹਦੇ ਕਾਫੀ ਨੇ, ਸਿਰ 'ਚ ਵੀ ਸੱਟ ਹੈ, ਉਹਦੇ ਲੱਤਾਂ ਦੇ ਵੀ ਸੱਟਾਂ ਨੇ, ਬਾਹਾਂ ਦੇ ਵੀ ਸੱਟਾਂ ਨੇ ਤੇ ਵੈਸੇ ਖਤਰੇ ਤੋਂ ਤੇ ਬਾਹਰ ਲੱਗ ਰਿਹਾ। ਸੱਚੇ ਪਾਤਸ਼ਾਹ ਸਹੀ ਕਰਨ ਬੱਚੇ ਨੂੰ।
ਸਰ, ਜਿਹੜਾ ਬੁਲਟ ਸੀ ਉਹ ਓਵਰ ਸਪੀਡ ਜ਼ਿਆਦਾ ਦਿਖ ਰਿਹਾ ਸੀ, ਸੀਸੀਟੀਵੀ ਦੇ ਵਿੱਚ ਦੇਖ ਸਕਦੇ ਜਿਵੇਂ ਓਵਰ ਸਪੀਡ ਆ ਰਿਹਾ ਸੀ ਕਾਫੀ, ਕਿ ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ, ਬੱਚਾ ਇੱਕਦਮ ਸਾਹਮਣੇ ਆਇਆ।
ਹਾਂਜੀ। ਹਾਂਜੀ, ਓਵਰ ਸਪੀਡ ਸੀ ਬਹੁਤ ਜ਼ਿਆਦਾ। ਜੋ ਸੀਸੀਟੀਵੀ 'ਚ ਹੁਣ ਆਇਆ, ਉਹਦੀ ਓਵਰ ਸਪੀਡ ਜ਼ਿਆਦਾ ਸੀ, ਪਰੰਤੂ ਅਜੇ ਉਹਦੇ ਬਾਰੇ ਆਪਣਾ ਉਹਦੇ ਮੋਟਰਸਾਈਕਲ ਦੇ ਰਜਿਸਟ੍ਰੇਸ਼ਨ ਨੰਬਰ ਬਾਰੇ ਜਾਂ ਉਹਦੀ ਅਜੇ ਆਇਡੈਂਟੀਫਿਕੇਸ਼ਨ ਅਜੇ ਸਾਡੇ ਕੋਲ ਸਾਹਮਣੇ ਨਹੀਂ ਆਈ। ਅੱਜ ਅਸੀਂ ਉਹਦੇ ਮਾਮੇ ਦੇ ਜੋਨੀ ਦੇ ਬਿਆਨ ਲੈ ਕੇ, ਬੱਚੇ ਦਾ ਜਿਹੜਾ ਮਾਮਾ ਹੈਗਾ ਜੋਨੀ, ਉਹਦੇ ਬਿਆਨ ਲੈ ਕੇ ਜਿਹੜੀ ਅਸੀਂ ਇਹਦੀ ਕਾਰਵਾਈ ਆਪਣੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਾਂਗੇ ਤੇ ਉਹਨੂੰ ਜਲਦੀ ਤੋਂ ਜਲਦੀ ਸੀਸੀਟੀਵੀ ਕੈਮਰੇ ਚੈੱਕ ਕਰਕੇ, ਟਰੇਸ ਕਰਕੇ, ਠੀਕ ਹੈ, ਉਹਦੇ ਖਿਲਾਫ ਜਿਹੜੀ ਬਣਦੀ ਅਗਲੀ ਕਾਰਵਾਈ।